ਸਿਮਰਨਜੀਤ ਸਿੰਘ ਮਾਨ, ਮੈਂ ਆਪ ਗਿਆ ਸਿਮਰਨਜੀਤ ਸਿੰਘ ਮਾਨ ਦੇ ਹੱਥ, ਉਹਦੇ ਘਰੇ ਗਿਆ। ਮੈਂ ਕਿਹਾ ਜੀ ਬੰਦੀ ਸਿੱਖਾਂ ਦੀ ਲੜਾਈ ਲੜ ਰਹੇ ਆ, ਅਸੀਂ ਤੁਹਾਡਾ ਸਾਥ ਦੇ ਚਾਹੁੰਦੇ ਆ, ਤੁਸੀਂ ਨਾਲ ਇੱਕ ਇਲੈਕਸ਼ਨ ਲੜੋ, ਤੁਸੀਂ ਭਾਈ ਰਾਜੋਆਣਾ ਨੂੰ ਸਪੋਰਟ ਕਰ ਦਈਏ ਬੀਬੀ ਨੂੰ। ਕਹਿੰਦਾ ਮੈਂ ਨਹੀਂ ਪਰਵਾਹ ਕਰਦਾ, ਮੈਂ ਲੜੂੰਗਾ, ਤੁਸੀਂ ਜੇ ਲੜਨਾ ਲੜੋ। ਹੁਣ ਕੀ ਕਰਦੇ ਆਪ? ਸਿਮਰਨਜੀਤ ਸਿੰਘ ਮਾਨ ਦੀ ਦੁਕਾਨ ਕਿਵੇਂ ਚੱਲਦੀ ਹੈ ਜੀ? ਤੁਸੀਂ ਜਿਹੜੇ ਮੁੰਡਿਆਂ ਨੇ ਚਿੱਠੀ ਚਿੱਠੀ ਲੈ ਕੇ ਬਾਹਰ ਜਾਂਦੇ ਨਾ ਵੀਜ਼ਾ ਲੈਣ ਵਾਸਤੇ, ਪੁੱਛੋ ਕਿੰਨੇ ਪੈਸੇ ਲੈਂਦਾ ਹੈ? ਸਵਾ ਲੱਖ ਰੁਪਇਆ। ਜਿਹੜਾ ਇੱਕ ਚਿੱਠੀ ਦਾ ਸਵਾ ਲੱਖ ਲਏ, ਉਹ ਬੰਦਾ ਤੁਸੀਂ ਪੰਥ ਕਹਿੰਦੇ ਹੋ? ਪੰਜ ਵੀ ਲਿੱਤਾ ਪੈਸੇ ਉਹਨੇ ਦਾ ਆ ਆ ਜਿਹੜਾ ਡਮਡਮਾ ਰੱਖਿਆ ਹੈ ਆਪਣੀ ਰੋਜ਼ ਦੀ ਦੁਕਾਨ ਚਲਾਉਣ ਵਾਸਤੇ, ਤੇ ਆਪਾਂ ਫਿਰ ਵੀ ਨਹੀਂ ਸਮਝਦੇ, ਫਿਰ ਵੀ ਨਹੀਂ ਸਮਝਦੇ ਆਪਾਂ। ਇਸ ਕਰਕੇ ਮੈਂ ਬੇਨਤੀ ਕਰਨਾ, ਹੁਣ ਗਲਤੀ ਨਾ ਕਰਿਓ। ਦੇਖੋ ਆਪਾਂ ਆਪਣੇ ਨੁਕਸਾਨ ਕਰ ਦਾਂਗੇ। ਪੰਜਾਬ ਤੁਹਾਡਾ ਹੈ, ਅਕਾਲੀ ਦਲ ਤੁਹਾਡਾ ਹੈ, ਅਕਾਲੀ ਦਲ ਤੁਹਾਡੀ ਆਵਾਜ਼ ਹੈ, ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨੀ ਦੀ ਆਵਾਜ਼ ਹੈ। ਅਕਾਲੀ ਦਲ ਕਮਜ਼ੋਰ ਕਰਤਾ ਫਿਰ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਹਲੇ ਤਾਂ ਬਾਰਡਰ ਤੇ ਬੰਬ ਸਿੱਟੇ ਸੀ, ਨਹੀਂ ਤਾਂ ਤੁਹਾਨੂੰ ਘਰੋਂ ਘੜੀਸਣਗੇ। ਸਿਮਰਨਜੀਤ ਸਿੰਘ ਮਾਨ, ਮੈਂ ਆਪ ਗਿਆ ਸਿਮਰਨਜੀਤ ਸਿੰਘ ਮਾਨ ਦੇ ਹੱਥ, ਉਹਦੇ ਘਰੇ ਗਿਆ। ਮੈਂ ਕਿਹਾ ਜੀ ਬੰਦੀ ਸਿੱਖਾਂ ਦੀ ਲੜਾਈ ਲੜ ਰਹੇ ਆ, ਅਸੀਂ ਤੁਹਾਡਾ ਸਾਥ ਦੇ ਚਾਹੁੰਦੇ ਆ, ਤੁਸੀਂ ਨਾਲ ਇੱਕ ਇਲੈਕਸ਼ਨ ਲੜੋ, ਤੁਸੀਂ ਭਾਈ ਰਾਜੋਆਣਾ ਨੂੰ ਸਪੋਰਟ ਕਰ ਦਈਏ ਬੀਬੀ ਨੂੰ। ਕਹਿੰਦਾ ਮੈਂ ਨਹੀਂ ਪਰਵਾਹ ਕਰਦਾ, ਮੈਂ ਲੜੂੰਗਾ, ਤੁਸੀਂ ਜੇ ਲੜਨਾ ਲੜੋ। ਹੁਣ ਕੀ ਕਰਦੇ ਆਪ? ਸਿਮਰਨਜੀਤ ਸਿੰਘ ਮਾਨ ਦੀ ਦੁਕਾਨ ਕਿਵੇਂ ਚੱਲਦੀ ਹੈ ਜੀ? ਤੁਸੀਂ ਜਿਹੜੇ ਮੁੰਡਿਆਂ ਨੇ ਚਿੱਠੀ ਚਿੱਠੀ ਲੈ ਕੇ ਬਾਹਰ ਜਾਂਦੇ ਨਾ ਵੀਜ਼ਾ ਲੈਣ ਵਾਸਤੇ, ਪੁੱਛੋ ਕਿੰਨੇ ਪੈਸੇ ਲੈਂਦਾ ਹੈ? ਸਵਾ ਲੱਖ ਰੁਪਇਆ। ਜਿਹੜਾ ਇੱਕ ਚਿੱਠੀ ਦਾ ਸਵਾ ਲੱਖ ਲਏ, ਉਹ ਬੰਦਾ ਤੁਸੀਂ ਪੰਥ ਕਹਿੰਦੇ ਹੋ? ਪੰਜ ਵੀ ਲਿੱਤਾ ਪੈਸੇ ਉਹਨੇ ਦਾ ਆ ਆ ਜਿਹੜਾ ਡਮਡਮਾ ਰੱਖਿਆ ਹੈ ਆਪਣੀ ਰੋਜ਼ ਦੀ ਦੁਕਾਨ ਚਲਾਉਣ ਵਾਸਤੇ, ਤੇ ਆਪਾਂ ਫਿਰ ਵੀ ਨਹੀਂ ਸਮਝਦੇ, ਫਿਰ ਵੀ ਨਹੀਂ ਸਮਝਦੇ ਆਪਾਂ। ਇਸ ਕਰਕੇ ਮੈਂ ਬੇਨਤੀ ਕਰਨਾ, ਹੁਣ ਗਲਤੀ ਨਾ ਕਰਿਓ। ਦੇਖੋ ਆਪਾਂ ਆਪਣੇ ਨੁਕਸਾਨ ਕਰ ਦਾਂਗੇ। ਪੰਜਾਬ ਤੁਹਾਡਾ ਹੈ, ਅਕਾਲੀ ਦਲ ਤੁਹਾਡਾ ਹੈ, ਅਕਾਲੀ ਦਲ ਤੁਹਾਡੀ ਆਵਾਜ਼ ਹੈ, ਫੌਜ ਹੈ, ਗਰੀਬ ਦੀ ਆਵਾਜ਼ ਹੈ, ਕਿਸਾਨੀ ਦੀ ਆਵਾਜ਼ ਹੈ। ਅਕਾਲੀ ਦਲ ਕਮਜ਼ੋਰ ਕਰਤਾ ਫਿਰ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਹਲੇ ਤਾਂ ਬਾਰਡਰ ਤੇ ਬੰਬ ਸਿੱਟੇ ਸੀ, ਨਹੀਂ ਤਾਂ ਤੁਹਾਨੂੰ ਘਰੋਂ ਘੜੀਸਣਗੇ।
Subscribe to One India channel and never miss an update.